ਲਾਡੀ ਕਾਲਾ ਨਾਗ, ਉਹਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਅਖਾੜੇ ਪਾਤਸ਼ਾਹ ਦੇ ਵਿਚਕਾਰ ਆਵੇ, ਵੱਡੀ ਮਿਹਰਬਾਨੀ ਹੈ। ਮਰੀਕਾ ਪਰਚੀ ਲੈ ਜਾਓ। ਹਾਂਜੀ ਹਾਂ ਲਾਡੀ ਰੁਕ ਜਾਓ ਤੁਸੀਂ, ਉਹ ਕੁਸ਼ਤੀ ਹੋ ਲੈਣ ਦਿਓ, ਉਹ ਦੋ ਕੋਈ ਨਹੀਂ, ਮਾੜਾ ਮੋਟਾ ਗੇੜੀ ਗੂੜੀ ਲਾਓ ਮੁੰਡੇ ਪਤਾ ਲੱਗੇ। ਆ ਸਰੀਰ ਦੇਖੋ ਮੱਲਾਂ ਦੇ ਜਵਾਨ, ਇਹ ਮੁੰਡੇ ਝੰਡੀਆਂ ਦੇ ਮੱਲ ਹੈ। ਇਹ ਜਿਹੜੀਆਂ ਹੁਣ ਕੁਸ਼ਤੀਆਂ ਚੱਲ ਰਹੀਆਂ, ਇਹ ਮੁੰਡੇ ਪੱਟ ਕੇ ਲੈਂਦੇ ਆਮ ਛਿੰਝਾਂ ਤੇ। ਸੋ ਐਨ ਕਹਿੰਦੇ ਵੀ ਸਿਰੇ ਦੀਆਂ ਗੱਲਾਂ ਹੋਣੀਆਂ। ਚੱਲ ਚੰਗਿਆੜਿਆ, ਦਵਿੰਦਰ ਕਿੱਥੇ ਹੈ? ਦਵਿੰਦਰ ਕਿਲੀ ਆ ਨਹੀਂ ਰੀਸਾਂ। ਇਧਰਲੇ ਪਾਸੇ ਮੁੰਡਾ ਫਗਵਾੜੇ ਵਾਲਾ ਟਿੰਕੂ ਹੁਸ਼ਿਆਰਪੁਰੀਆ ਆਨ ਕਹਿੰਦਾ ਵੀ ਸਭ ਤੋਂ ਵੱਧ ਪੜ੍ਹੇ ਲਿਖੇ ਜਿਹੜੇ ਲੋਕ ਹੈ ਉਹ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਦਿੱਤਾ ਹੈ ਮਾਣ, ਤੇ ਕਹਿੰਦੇ ਫੁੱਟਬਾਲ ਵਾਲੀਬਾਲ ਦੇ ਵਿੱਚ ਵੱਡੇ ਮਾਣ ਹੈ। ਤੀਰਥ ਮਾਲਾ ਦੀ ਗੱਲ ਹੋਈ ਹੈ, ਕਦੇ ਕਹਿੰਦੇ ਬੱਲੇ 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 ਬੱਲੇ, ਉਹ ਨਹੀਂ ਰੀਸਾਂ, ਉਹ ਬੱਲੇ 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 ਬੱਲੇ, ਉਹ ਨਹੀਂ ਰੀਸਾਂ। ਬੱਲੇ ਵਿੱਚ ਭਲਵਾਨੀ ਵਿੱਚ ਗੱਲਾਂ ਸਿਰੇ ਲੱਗੀਆਂ ਹੋਈਆਂ। ਹਾਂਜੀ ਹਾਂ, ਟਿੰਕੂ ਪਹਿਲਵਾਨ ਤੇ ਨਾਲ ਸਾਡੇ ਚੰਗਿਆੜਾ ਪਹਿਲਵਾਨ ਜੀ। ਹਾਂਜੀ
ਔਰ ਤੇ ਸਾਡੇ ਪ੍ਰੋਫੈਸਰ ਅਮਰਤਪਾਲ ਸਿੰਘ ਜੀ ਨੂਰ ਕੈਨੇਡਾ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ, ਧੰਨਵਾਦ ਜੀ। ਤੂਰ ਜੀ, ਪ੍ਰੋਫੈਸਰ ਅਮਰਤਪਾਲ ਸਿੰਘ ਜੀ ਤੂਰ ਕੈਨੇਡਾ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ, ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾਣਾ ਪ੍ਰਬੰਧਕ ਕਮੇਟੀ ਵੱਲੋਂ, ਧੰਨਵਾਦ ਜੀ।
Very good.
ਉਹਦੇ ਸਾਡੇ ਉਹਦਾ ਪ੍ਰੋਫੈਸਰ ਸਾਹਿਬ ਅਮਿਤਪਾਲ ਸਿੰਘ ਜੀ ਤੂਰ ਕੈਨੇਡਾ ਵਾਲੇ, ਉਹਨਾਂ ਸਨਮਾਨਿਤ ਕੀਤਾ ਜਾ ਰਿਹਾ ਪ੍ਰਬੰਧਕ ਕਮੇਟੀ ਵੱਲੋਂ, ਬਹੁਤ ਬਹੁਤ ਧੰਨਵਾਦ ਜੀ। ਜੈਕਾਰਾ ਲੱਖ ਦਾ ਤੇ ਲਾਲਾਂ ਵਾਲੇ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਓਏ
ਵਾਹ ਵੀ ਵਾਹ।
ਉਹ ਨਾ ਮਾਰਨਾ ਗਰੀਬ, ਉਹ ਛੱਡ ਦੋ ਭਰਾਵਾ, ਉਹ ਸ਼ਮਰੀਕ ਛਡਾ ਦੇ। ਲੈ ਏਦਾਂ ਕਰਦੇ ਆ ਭਰਾ, ਕੀ ਕਰੀਏ ਕੀ ਬੱਲੀ ਵਾਲਿਆ ਪਰੇ ਹੋ ਜਾ। ਹਾਂ ਹਾਂਜੀ, ਉਧਰਲੇ ਪਾਸੇ ਗੌਰਵ ਦੀ ਕੁਸ਼ਤੀ ਚੱਲਦੀ ਹੋਈ ਮੇਰੇ ਵੀਰੋ। ਇਹ ਫੜਿਆ ਤੇ ਐਨ ਪੜਦੇ ਥਾਪੀ ਮਾਰੀ ਹੈ। ਹੁਸ਼ਿਆਰਪੁਰੀਆ ਤਿਆਰ ਬਰ ਤਿਆਰ। ਓ ਓ ਨਹੀਂ ਨਹੀਂ, ਹਜੇ ਨਹੀਂ ਕੁਸ਼ਤੀ, ਹਜੇ ਤਾੜੀ ਨਹੀਂ ਵੱਜੀ। ਅਮਰੀਕ ਸਿੰਘ ਆਪ ਬਾਹਾਂ ਖੜੇ ਕਰੇਗਾ। ਵਾਹ ਵਾਹ, ਓ ਬੱਲੇ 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 ਬੱਲੇ, ਦੇਖੀ ਅਮਰੀਕ। ਹਾਂ ਹਜੇ ਨਹੀਂ ਕਹਿੰਦਾ, ਹਜੇ ਨਹੀਂ। ਹਾਂ ਦਰਸ਼ਕ ਵੀਰੋ, ਜੇ ਸਵਾਦ ਆਉਂਦਾ ਤਾੜੀ ਮਾਰਿਓ ਮਾੜਾ ਜਿਹਾ ਖੁੱਲ ਕੇ।
ਔਰ ਸਾਡੇ ਅੰਮ੍ਰਿਤਪਾਲ ਸਿੰਘ ਜੀ ਤੂਰ ਕੈਨੇਡਾ, ਐਨ ਆਰ I ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ।
ਹਾਂ
ਵਿਸ਼ੇਸ਼ ਤੌਰ ਧੰਨਵਾਦ ਸਾਡੇ ਕੈਨੇਡਾ ਵਾਲੇ ਅੰਮ੍ਰਿਤਪਾਲ ਸਿੰਘ ਜੀ, ਦਿਲੋਂ ਜਿਹੜਾ ਧੰਨਵਾਦ ਹੈ ਜੀ।
ਹਾਂ
ਜਿੰਨੇ ਵੀ ਐਨ ਆਰ I ਵੀਰ ਪੁੱਜਦੇ ਜਾਂਦੇ ਨੇ, ਦਿਲੋਂ ਧੰਨਵਾਦ। ਸਾਡੇ ਸਰਦਾਰ ਮਹਿੰਦਰ ਸਿੰਘ ਜੀ।
ਹਾਂਜੀ, ਬਹੁਤ ਵਧੀਆ। ਅਲਮਸਤ ਬਾਪੂ ਲਾਲ ਬਾਦਸ਼ਾਹ ਦੇ ਨਗਰੀ ਚ ਆਇਆ ਚੰਗੇੜਾ, ਕੁਸ਼ਤੀ ਯਾਰ ਪਰ ਲੈਣੀ ਹੈ ਉਹ, ਪਰ ਕੁਸ਼ਤੀ ਨਹੀਂ ਹੋਈ ਤੇ ਮਰੀਕ ਦੀ ਉਂਗਲ ਖੜੀ ਹੋ ਗਈ ਹੈ। ਉਹ ਬੱਲੇ, ਉਹ ਨਹੀਂ ਹਜੇ ਕੁਸ਼ਤੀ। ਉਹ ਬੱਲੇ, ਉਹ ਬੱਲੇ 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 ਬੱਲੇ। ਅੱਜ ਬਾਬੇ ਮਰਾਜ ਸ਼ਾਹ ਦੀ ਨਗਰੀ, ਉਹ ਲਾਡੀ ਸਾਈਂ ਦੀ ਨਗਰੀ, ਉਹ ਵਿੱਕੀ ਸਾਈਂ ਸਰਕਾਰ, ਇਹ ਉਹਨਾਂ ਦੀ ਨਗਰੀ 'ਚ ਆਏ ਹੋਏ ਐ, ਜਿੱਥੇ ਸੂਰਾ ਪੂਰਾ ਬਾਬੇ ਦੇ ਦਰਬਾਰ, ਜਿੱਥੇ ਬਾਬਾ ਚੀਨੇ ਸ਼ਾਹ ਮਸਤਾਂ ਦਾ ਦਰਬਾਰ ਹੈ, ਜਿੱਥੇ ਲੱਖਾਂ ਦੇ ਦਰਬਾਰ ਹੈ। ਇਹ ਪੀਰਾਪੁਰੀ ਦੀ ਧਰਤੀ ਤੇ ਆਏ ਹੋਏ ਐ। ਕੁਸ਼ਤੀ ਯਾਰ ਪਰ, ਕੁਸ਼ਤੀ ਯਾਰ ਪਰ, ਕੁਸ਼ਤੀ ਜੀਤਿਆ ਬਾਜੀ, ਜੀਤਿਆ ਬਾਜੀ, ਜੀਤਿਆ ਬਾਜੀ।
ਜੀ। ਅਗਲੀ ਕੁਸ਼ਤੀ ਦੇ ਪਹਿਲਵਾਨ ਆ ਜੀ ਨਜੀਰ ਨਕੋਦਰ ਤੇ ਮੰਨਾ ਮਲਜ਼ੀਆਂ ਤੇ ਸੱਤਾ ਪਹਿਲਵਾਨ ਅੰਗਾਕਿੜੀ ਤੇ ਸਾਬੀ ਭੋਜੇ ਸਪਰਾਵਾਂ, ਅਮਨ ਨਕੋਦਰ ਤੇ ਵਿਸ਼ਾਲ ਅੰਬਰਸਰ, ਲੱਖਾ ਸ਼ੰਕਰ ਤੇ ਲਾਡੀ ਨਾਗ ਬਾਹਰੋਂ ਵਾਲੀਆ ਸਾਹਮਣੇ ਤਿਆਰ ਬਾ ਤਿਆਰ ਨੇ ਵੀ ਕੁਸ਼ਤੀ ਬਹੁਤ ਸਿਰੇਦਾਰ ਹੋਣੀ ਆ ਖੇਡ ਦੇ ਮੈਦਾਨ ਵਿੱਚ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ, ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਭਲਵਾਨ ਜੀ ਖਾੜੇ ਦੇ ਵਿਚਕਾਰ ਚਲੋ ਯਾਰ, ਭਲਵਾਨ ਜੀ ਖਾੜੇ ਦੇ ਵਿਚਕਾਰ ਇੱਧਰ ਨੂੰ ਆਓ, ਖਾੜੇ ਚਲੋ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਕ ਹੈਗਾ ਅਨਾਉਂਸਰ ਮੰਗਾ ਹੈਗਾ, ਕੋਈ ਨਹੀਂ।
ਨਹੀਂ ਹੁੰਦਾ ਤੇ ਜੀਤਾ ਸਾਡਾ ਵੀਰ, ਉਹ ਅਮਰੀਕ ਦੀ ਵੱਡੀ ਜ਼ਿੰਮੇਵਾਰੀ ਲਾਈ ਹੋਈ ਹੈ। ਦਵਿੰਦਰ
ਵੇਚੀਆਂ ਵੇਚੀਆਂ, ਟੈਨਸ਼ਨ ਨਾ ਲਓ ਤੁਸੀਂ, ਇੱਥੇ ਹੀ ਆ- ਲਾਓ ਜੀ, ਆਓ ਕੁਸ਼ਤੀ ਸ਼ੁਰੂ ਕਰੋ।
ਕਿੱਧਰ ਫਸਿਆ ਉਹ ਵੇਚਾ?
ਵੇਚੀਆਂ ਵੇਚੀਆਂ, ਚਲੋ ਜੀ। ਬੱਲੇ ਮੰਨਿਆ ਤੇਰੇ ਮੰਨੇ, ਹੱਥ ਖੜਾ ਕਰ ਵੀ।
ਹਾਂਜੀ, ਵਾਹ ਟਿੰਕੂ ਚੰਗਿਆੜਿਆ ਉੱਠ
ਨਜ਼ੀਰ ਨਜ਼ੀਰ ਨਕੋਦਰ
ਚੰਗਿਆੜਿਆ, ਕੁਝ ਨਾ ਕੁਝ ਕਰਨਾ ਪੈਣਾ। ਮੁੰਡਾ ਹੁਸ਼ਿਆਰਪੁਰ ਵਾਲਾ ਤੇ ਇਧਰਲੇ ਪਾਸੇ ਮੁੰਡਾ ਜ਼ਿਲ੍ਹਾ ਕਪੂਰਥਲੇ ਵਾਲਾ ਹੈ। ਐਨ ਫਗਵਾੜਾ ਸ਼ਹਿਰ ਜਿਹੜਾ ਹੈ ਉਹ ਕਹਿੰਦਾ ਵਿੱਚ ਜਾ ਮਰੀਕ ਸਮਾਂ ਦੇ ਦਿਓ। ਪੱਤਰਕਾਰ ਸਾਹਿਬ ਆਪ ਪਹੁੰਚ ਚੁੱਕੇ ਨੇ, ਗਿਆਨ ਸਿੰਘ ਜੀ ਮਹਿਸਮਪੁਰ ਵਾਲੇ, ਦਿਲਬਾਗ Mehsampuri, ਪੀਰ ਬਾਬਾ ਭੋਲੇ ਸ਼ਾਹ ਦਾ ਦਰਬਾਰ, ਜਿੱਥੇ ਕਹਿੰਦੇ ਵੀ ਛਿੰਝ ਮੇਲਾ ਵੀ ਹੁੰਦਾ। ਆ ਦੇਖੀ ਬਚਾਈ ਆ ਪੱਤਰਕਾਰ ਬਚਾਈ, ਪੱਤਰਕਾਰ ਬਚਾਈ। ਇਹ ਮੱਲ ਜਿਹੜੇ ਆ ਇਹ ਬਹੁਤ ਦੂਸਰੀ ਕੁਸ਼ਤੀ ਆ ਬਲਵੰਤ ਨਾਲ ਦੀ ਦੂਜੀ।
ਜੀ। ਓ ਚੰਗਿਆੜਾ ਜਿੱਤ ਗਿਆ ਕੁਸ਼ਤੀ ਉਧਰ ਵੀ।
ਹਾਂ ਹਾਂ ਚੰਗਿਆੜਿਆ, ਪਰ ਕੋਈ ਗੱਲ ਨਹੀਂ, ਮੁੰਡੇ ਨੇ ਬਹੁਤ ਸੋਹਣੇ ਦਾ।